ਬਾਈ ਜੀ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਚਾਲ ਨੇ ਜੀ? ਬਾਲਾ ਜੀ ਗਾਰਮੈਂਟ ਵਾਲਿਆਂ ਦੇ ਜੀ ਆਪਾਂ ਆ ਗਏ ਜੀ ਰਾਮਪੁਰੇ ਜੀ, ਜਿੱਥੇ ਕਹਿੰਦੇ ਭਾਰੀ ਸੇਲ ਲੱਗੀ ਹੋਈ ਆ। ਤੁਹਾਨੂੰ ਪਹਿਲਾਂ ਲੋਕੇਸ਼ਨ ਦੱਸਦਾ, ਇਧਰਲੇ ਪਾਸੇ ਬੱਸ ਸਟੈਂਡ ਆ ਤੇ ਆ ਆ ਗਈ ਸਟੇ- ਸਟੇਸ਼ਨ ਚੌਂਕੀ, ਰੇਲਵੇ ਚੌਂਕੀ। ਤੇ ਸਭ ਤੋਂ ਵੱਡਾ ਤੁਹਾਨੂੰ ਤੋਹਫਾ ਦੱਸਾਂ ਵੀ ਬਾਈ ਨੇ ਉਹ ਫ੍ਰੀ ਲਾਇਆ ਹੋਇਆ ਮੂਹਰਲੇ ਪਾਸੇ ਜੂਸ ਵਾਲਾ। ਜਿਹੜਾ ਵੀ ਭਰਾ ਇੱਥੇ ਸ਼ਾਪਿੰਗ ਕਰਨਾ ਉਹ ਫ੍ਰੀ ਜੂਸ। ਇਧਰਲੇ ਪਾਸੇ ਆਲੂ ਤੇ ਆਲੂਆਂ ਦੇ ਪਰੌਂਠਿਆਂ, ਜਿਹੜਾ ਵੀ ਭਰਾ ਦੂਰੋਂ ਆਉਂਦਾ ਵੀ ਰੋਟੀ ਟੁੱਕ ਦਾ ਪ੍ਰਬੰਧ ਤੇ ਖਾਣ ਪੀਣ ਦਾ ਕਰਿਆ ਹੋਇਆ।
ਹਾਂਜੀ ਹਾਂਜੀ
ਆਜੋ ਤੁਹਾਨੂੰ ਹੁਣ ਅੰਦਰ ਦਿਖਾਉਂਦੇ ਆ ਤੇ ਆਜੋ ਬਾਈ ਭਰਾ ਮੇਰਿਆ।
ਬਾਈ, ਫੁੱਲ ਸਟਾਕ ਆ ਹਰੇਕ ਚੀਜ਼ ਦਾ, ਚੱਕੀ ਚੱਲੋ। ਚਲੋ ਟੀ-ਸ਼ਰਟਾਂ ਦੇ ਵਿੱਚ ਲੋਰਾਂ ਇਹ ਬਾਈ, ਇਹ ਹਜ਼ਾਰ ਰੁਪਏ ਦੀਆਂ ਛੇ ਵੀ ਹੈਗੀਆਂ, ਤਿੰਨ ਵੀ ਹੈਗੀਆਂ, ਚਾਰ ਵੀ ਹੈਗੀਆਂ।
ਆ ਕਿੰਨੇ ਰੁਪਈਆਂ ਦੀ? ਹਜ਼ਾਰ ਰੁਪਏ ਦੀ ਆ। ਇੱਕ ਮਿੰਟ ਇੱਕ ਮਿੰਟ, ਹਜ਼ਾਰ ਦੀ ਇੱਕ ਆ ਕਿ ਹਜ਼ਾਰ ਦੀ?
ਇਹ ਹਜ਼ਾਰ ਦੀਆਂ ਤਿੰਨ ਆ ਬਾਈ ਸਾਰੀਆਂ।
ਆ ਆ ਆ ਹਜ਼ਾਰ ਦੀਆਂ ਤਿੰਨ ਨੇ।
ਆ ਐਮ ਆਰ ਪੀ ਲੱਗੇ ਹੋਏ ਬਾਈ ਪੀਸਾਂ ਦੇ ਉੱਤੇ, ਆ ਦੇਖ ਲਓ, ਛੇ ਸੌ ਨੜਿੰਨਵੇਂ ਰੁਪਏ ਐਮ ਆਰ ਪੀ ਲੱਗਿਆ, ਆਪਾਂ ਹਜ਼ਾਰ ਦੀਆਂ ਤਿੰਨ ਦੇ ਰਹੇ ਆ ਇਹ।
ਅੱਛਾ,
ਠੀਕ ਹੈ, ਆ ਸਾਰੇ ਜਿੰਨੇ ਵੀ ਡਿਜ਼ਾਈਨ ਆ ਸਾਰੇ ਹਜ਼ਾਰ ਰੁਪਏ ਦੇ ਤਿੰਨ ਦੇ ਵਿੱਚ ਆ ਜੀ। ਆ ਲੋ ਸਾਰੇ ਹਜ਼ਾਰ ਰੁਪਏ ਦੀਆਂ ਤਿੰਨ ਆ ਸਾਰੀਆਂ।
ਹਜ਼ਾਰ ਰੁਪਏ ਦੇ ਤਿੰਨ ਨੇ।
ਵਧੀਆ ਲੋਰਾਂ ਨੇ ਆ, ਪੰਦਰਾਂ ਸੌ ਰੁਪਏ ਤਿੰਨ, ਇੰਪੋਰਟਡ ਲੋਰਾਂ ਸਾਰੀਆਂ ਵਧੀਆ।
ਅੱਛਾ, ਆ ਹਜ਼ਾਰ ਦੀ ਪੰਦਰਾਂ ਸੌ ਦੀਆਂ ਤਿੰਨ ਨੇ।
ਇਹ ਪੰਦਰਾਂ ਸੌ ਦੀਆਂ ਤਿੰਨ ਹੀ ਆ ਲੋ ਤਿੰਨ।
ਆ ਲੋਰਾ, ਬੱਲੇ ਬੱਲੇ।
ਹਾਂਜੀ ਹਾਂਜੀ ਆ ਲੋ, ਆ ਜੀਨ ਦੀਆਂ ਪੈਂਟਾਂ ਨੇ ਬਾਈ, ਪੰਦਰਾਂ ਸੌ ਰੁਪਏ ਦੀਆਂ ਤਿੰਨ ਆ ਲੋ ਜੀ, ਫਰੈਸ਼ ਸਟਾਕ ਹੈ ਜੀ।
ਹਾਂਜੀ,
ਉਹ ਕਾਰਗੋ ਪੈਂਟ ਤੇ ਮਾਰਦੇ ਕੈਮਰਾ, ਕਾਰਗੋ ਪੈਂਟਾਂ ਵੀ ਆਪਣੇ ਕੋਲ ਪੰਦਰਾਂ ਸੌ ਤਿੰਨ ਵੀ, ਅਠਾਰਾਂ ਸੌ ਤਿੰਨ ਵੀ ਆ ਲੱਗੀਆਂ ਕਾਰਗੋ ਜੀ।
ਇਹ ਐਡਾ ਭਾਰੀ ਡਿਸਕਾਊਂਟ ਕਿਵੇਂ ਮਿੱਤਰਾ?
ਆਹ ਦੇਖੋ ਪੋਸਟਰ ਤੇ ਮਾਰੋ ਜੀ ਸਾਰਾ, ਐ ਪੋਸਟਰ ਤੇ ਕੈਮਰਾ ਮਾਰ ਪੁੱਤ ਕਰਾਂ।
ਅੱਛਾ
ਆਹ ਦੇਖੋ ਜੀ, ਸਾਰਾ ਰੇਟ ਲਿਖਿਆ ਹੋਇਆ ਬਾਈ। ਹਜ਼ਾਰ ਰੁਪਏ ਦੇ ਛੇ ਪੀਸ ਵੀ ਆ, ਹਜ਼ਾਰ ਰੁਪਏ ਦੇ ਚਾਰ ਪੀਸ ਵੀ ਆ।
ਹਾਂਜੀ,
ਜਿਹੜਾ ਬੰਦਾ ਵੀਡੀਓ ਸ਼ੇਅਰ ਕਰਕੇ ਆਊਗਾ, ਇੱਕ ਟੀ-ਸ਼ਰਟ ਜਮਾ ਫ੍ਰੀ ਆ ਦੋ ਹਜ਼ਾਰ ਰੁਪਏ ਦੇ ਕੱਪੜੇ ਨਾਲ।
ਦੋ ਹਜ਼ਾਰ ਰੁਪਏ ਦੇ ਕੱਪੜੇ ਜੇ ਕੋਈ ਲਊ ਆ ਕੇ ਤੇ ਜੇ ਕਿ ਵੀਡੀਓ ਸ਼ੇਅਰ ਕਰਨ ਦੀ ਹੈ ਇਕੱਲੀ ਤੇ,
ਵੀਡੀਓ ਸ਼ੇਅਰ ਵੀ ਕਰੋ ਬਾਈ, ਸ਼ਾਪਿੰਗ ਕਰੋ, ਘੱਟੋ ਘੱਟ ਹਜ਼ਾਰ ਰੁਪਏ ਦੇ ਕੱਪੜੇ ਲਓ, ਟੀ-ਸ਼ਰਟ ਜਮਾ ਫ੍ਰੀ ਦੇਵਾਂਗੇ।
ਜੇ ਤੁਸੀਂ ਇੱਥੇ ਆ ਕੇ ਸਾਡੀ ਵੀਡੀਓ ਸ਼ੇਅਰ ਕਰੋਗੇ, ਸਕਰੀਨਸ਼ਾਟ ਦਿਖਾਓਗੇ ਵੀ ਮੈਂ Facebook ਤੇ ਵੀਡੀਓ ਸ਼ੇਅਰ ਕੀਤੀ ਆ ਤੇ ਵੀ ਉਹ ਤੁਸੀਂ ਸਕਰੀਨਸ਼ਾਟ ਦਿਖਾਇਓ, ਹਜ਼ਾਰ ਰੁਪਏ ਦੀ ਸ਼ਾਪਿੰਗ ਕਰੋਗੇ ਤਾਂ ਤੁਹਾਨੂੰ ਨਾਲ ਇੱਕ ਟੀ-ਸ਼ਰਟ ਫ੍ਰੀ ਮਿਲੂ।
ਬਾਕੀ ਤੁਹਾਨੂੰ ਅੰਦਰ ਦਿਖਾ ਦਨੇ, ਡਿਜ਼ਾਈਨ ਬਹੁਤ ਲੱਗੇ ਹੋਏ ਆਪਣੇ ਕੋਲੇ, ਵੈਰਾਈਟੀ ਬਹੁਤ ਹੈ, ਚਾਲੀ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ ਬਾਈ ਟੀ-ਸ਼ਰਟਾਂ ਦੇ ਵਿੱਚ। ਆਹ ਦੇਖੋ ਚਾਲੀ ਤਰ੍ਹਾਂ ਦੇ ਫੁੱਲ ਬਾਜੂ ਟੀ-ਸ਼ਰਟ ਆ ਬਾਈ, ਬਾਹਾਂ ਨਹੀਂ ਕਾਲੀਆਂ ਹੁੰਦੀਆਂ, ਹਜ਼ਾਰ ਰੁਪਏ ਦੀਆਂ ਛੇ ਦਵਾਂਗੇ।
ਅੱਛਾ, ਚਾਲੀ ਤਰ੍ਹਾਂ ਦੇ।
ਇਹ ਪੂਰੀ ਗਾਰੰਟੀ ਵਾਲੇ ਰੇਟ ਹੋਣਗੇ, ਪੂਰਾ ਫਰੈਸ਼।
ਸਭ ਤੋਂ ਵੱਡੀ ਗੱਲ ਹਜ਼ਾਰ ਰੁਪਏ ਦੇ ਆਪਾਂ ਨਵੀਂ ਲੈ ਕੇ ਯਾਰ ਝੋਨਾ ਝਾਨਾ ਲਾਉਂਦੇ ਆ, ਰੇਰੂ ਸਿੱਟਦੇ ਆ, ਸਭ ਤੋਂ ਵਧੀਆ ਗੱਲ ਤਾਂ ਇਹ ਆ ਵੀ
ਆਲਾ ਬਾਈ ਕੈਪਰੀਆਂ ਨੇ, ਹਜ਼ਾਰ ਰੁਪਏ ਦੀਆਂ ਛੇ ਕੈਪਰੀਆਂ ਦੇ ਰਹੀ ਆ ਲੋ, ਝੋਨਾ ਲਾਉਣ ਵਾਸਤੇ ਸਪੈਸ਼ਲਿਸਟ ਕੈਪਰੀਆਂ ਨੇ, ਹਜ਼ਾਰ ਰੁਪਏ ਦੀਆਂ ਛੇ ਕੈਪਰੀਆਂ, ਛੇ ਸਾਰੇ ਸਾਈਜ਼ ਮਿਲ ਜਾਣਗੇ।
ਹਜ਼ਾਰ ਰੁਪਏ ਦੀਆਂ ਹੀ
ਤੇ ਆ ਲੋਰਾਂ ਨੇ ਬਾਈ ਹਜ਼ਾਰ ਰੁਪਏ ਦੀਆਂ ਛੇ, ਕਿਤੇ ਨਹੀਂ ਮਿਲਦੀਆਂ ਪੂਰੇ ਪੰਜਾਬ ਦੇ ਵਿੱਚ। ਕਢਾਈ ਵਾਲੀ ਲੋਰਾਂ ਦੇ ਰਹੇ ਆਪਾਂ, ਕੋਈ ਲੋਕਲ ਸਮਾਨ ਨਹੀਂ ਦਿੰਦੇ ਕਿ ਵਧੀਆ ਸਮਾਨ ਦਿੰਦੇ ਆ, ਪੂਰਾ ਟੌਪ ਦਾ ਸਮਾਨ ਆ।
ਵਧੀਆ ਸਮਾਨ ਦਿੰਦੇ।
ਟੀ-ਸ਼ਰਟਾਂ ਵਿੱਚ ਪਈਆਂ ਨੇ ਬਾਈ, ਆ ਲੋ ਇੱਕ ਤੋਂ ਇੱਕ ਡਿਜ਼ਾਈਨ ਮਿਲੂਗਾ, ਚਾਲੀ ਤਰ੍ਹਾਂ ਦੇ ਡਿਜ਼ਾਈਨ ਸਾਡੇ ਕੋਲ, ਗਾਰੰਟੀ ਹੋਊਗੀ, ਚਾਲੀ ਤਰ੍ਹਾਂ ਦੇ ਡਿਜ਼ਾਈਨ ਮਿਲਣਗੇ।
ਇੱਕ ਗੱਲ, ਇੱਕ ਮਿੰਟ ਖੜ, ਤੂੰ ਮਾੜਾ ਤੇਜ਼ ਚੱਲੀ ਜਾਂਦਾ ਬੜਾ। ਹੁਣ ਆਹ ਕਿਹੜਾ ਬਾਈ ਬੋਲੂਗੀ ਵੀ ਮੈਂ ਡੇਢ ਸੌ ਵਾਲੀ ਆ ਕਿ ਦੋ ਸੌ ਵਾਲੀ ਆ? ਜੇ ਹੁਣ ਕਿਸੇ ਨੇ ਭਰਾ ਨੇ ਵੀਡੀਓ ਵੀ ਬਣਾਉਣੀ ਆ, ਕੱਲਾ ਝੋਨਾ ਵਾਲਾ ਦੇਖੋ, ਜਿਹੜਾ ਬਾਹਲੇ ਕੱਪੜੇ ਬਦਲ ਕੇ ਵੀਡੀਓ ਬਣਾਉਂਦਾ ਉਹ ਵੀ ਲਿਜਾ ਸਕਦਾਗਾ। ਜਿਹੜੀਆਂ ਮਰਜ਼ੀ ਪਾਈ ਚੱਲੋ,
ਆ ਲੋ ਜਿੰਨੇ ਮਰਜ਼ੀ ਡਿਜ਼ਾਈਨ ਲਓ ਜੀ, ਆ ਲੋ।
ਜਿੰਨੇ ਮਰਜ਼ੀ। ਬਾਈ ਕਹਿੰਦਾ ਚਾਲੀ ਪ੍ਰਕਾਰ ਦੀਆਂ ਚੀਜ਼ਾਂ ਮਿਲਣਗੀਆਂ, ਇਹ ਨਹੀਂ ਹੈਗੀ ਵੀ ਕੱਲੀ ਇੱਕੋ ਹੀ ਮਿਲ ਜੂ ਜਾਂ ਇੱਕ ਨਹੀਂ ਮਿਲੂਗੀ।
ਬਾਕੀ ਕੋਈ ਸਪੈਸ਼ਲ ਵੱਡੇ ਸਾਈਜ਼ ਨਾ ਪੰਜ ਐਕਸਲ ਸਾਈਜ਼ ਆ ਗਏ ਸਾਡੇ ਕੋਲੇ, ਕੋਈ ਬੰਦੇ ਸਪੈਸ਼ਲ ਆਰਡਰ ਹਾਂਜੀ ਫਿਲਹਾਲ ਦਵਾਂਗੇ ਤੁਹਾਨੂੰ।
ਪੰਜ ਐਕਸਲ
ਆ ਲਓ, ਆ ਪੰਜ ਐਕਸਲ ਆ, ਤੁਹਾਡੇ ਆਰਾਮ ਨਾਲ ਆਊਗਾ ਜੀ। ਜੇ ਲੋਅਰ ਪਾੜ ਜੇ ਸਾਡੀ ਜ਼ਿੰਮੇਵਾਰੀ ਹੈ, ਝੋਲੀ ਪਾੜ ਜੇ। ਲੋ ਪਾ ਕੇ ਦੇਖੋ, ਚੈੱਕ ਕਰ ਸਕਦੇ ਹੋ।
ਖੜ ਜਾ ਇੱਕ ਮਿੰਟ, ਦੇਖ ਲਾ ਕੇ ਆਪਾਂ ਜੇ ਪਾੜ ਜੇ।
ਹਾਂਜੀ ਗਾਰੰਟੀ ਹੋਊਗੀ। ਆ ਲਓ ਚੰਗੀਆਂ ਚੀਜ਼ਾਂ ਨੇ ਸਾਰੀਆਂ, ਐ ਨਹੀਂ ਹੋਊਗਾ ਵੀ ਨਕਲੀ ਆ ਸਮਾਨ ਹੋਊਗਾ। ਲੋ ਜੀ ਰੰਗ ਹਜ਼ਾਰ ਰੁਪਏ ਦੀਆਂ ਚਾਰ ਲੋਰਾਂ ਨੇ ਬਾਈ, ਐ ਸਮਝ ਲਓ ਭਾਵੇਂ ਦੀ ਤੁਸੀਂ ਤਿੰਨ ਚਾਰ ਮਹੀਨੇ ਤੁਹਾਡੇ ਵਧੀਆ ਕੱਟ ਜਾਣਗੇ।
ਬੱਲੇ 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 ਆ ਮੇਰੇ ਵੀ ਹਜ਼ਾਰ ਰੁਪਏ ਦੀਆਂ ਪੰਜ ਚਾਰ ਹਜ਼ਾਰ ਦੀਆਂ ਚਾਰ ਜੇ ਵੱਡੀਆਂ ਨੇ ਤੇ ਡਰੈਸ ਦੱਸ ਪ੍ਰੋਪਰ ਇਹਨਾਂ ਨੂੰ।
ਚਾਰ ਬਾਈ ਚਾਰ ਵੱਡੇ ਸਾਈਜ਼ ਪੰਜ ਐਕਸਲ ਤੱਕ, ਛੋਟੇ ਸਾਈਜ਼ ਜਿਹੜੇ। ਡਰੈਸ ਬਾਈ ਆਪਣਾ ਰਾਮਪੁਰਾ ਫੂਲ ਹੈ, ਜ਼ਿਲ੍ਹਾ ਬਠਿੰਡਾ, ਬੱਸ ਸਟੈਂਡ ਰੋਡ ਹੈ, ਨਜ਼ਦੀਕ ਰੇਲਵੇ ਚੌਂਕੀ ਹੈ। ਬਾਕੀ ਮੋਬਾਈਲ ਨੰਬਰ ਉੱਪਰ ਛੱਡਾਂਗੇ ਜੀ। ਉਹ ਇੱਥੇ ਬਾਈ ਬੱਚਿਆਂ ਦਾ ਵੀ ਹੈ, ਜੈਂਟਸ ਵੀ ਆ। ਟੀ-ਸ਼ਰਟਾਂ ਨੇ ਬਾਈ ਬੱਚਿਆਂ ਦੀਆਂ, ਹੁਣ ਤੁਹਾਨੂੰ ਪਤਾ ਵੀ ਛੁੱਟੀਆਂ ਚੱਲੀਆਂ ਨੇ ਬੱਚਿਆਂ ਦੀਆਂ।
ਅੱਛਾ, ਕਿੰਨੇ ਰੁਪਈਆਂ ਦੀ ਇਹ?
ਰੇਟ ਕੀ ਆ ਬਾਈ? ਪੰਜ ਸੌ ਰੁਪਏ ਦੀਆਂ ਚਾਰ ਟੀ-ਸ਼ਰਟਾਂ, ਸਾਰੇ ਜਵਾਕ ਖੁਸ਼ ਹੋ ਜਾਣਗੇ ਬਾਈ।
ਸੌ ਰੁਪਏ ਦੀ ਇੱਕ ਆ।
ਪੰਜ ਸੌ ਰੁਪਏ ਦੀਆਂ ਚਾਰ ਟੀ-ਸ਼ਰਟਾਂ ਦਵਾਂਗੇ ਤੇ ਲੋਰਾਂ ਦਵਾਂਗੇ ਬਾਈ ਪੰਜ ਸੌ ਦੀਆਂ ਤਿੰਨ, ਹਜ਼ਾਰ ਰੁਪਏ ਦੇ ਵਿੱਚ ਤਿੰਨ ਚਾਰ ਤੁਹਾਡੇ ਭਾਂਜੇ ਭਾਂਜੀਆਂ ਜਵਾਕਾਂ ਦੀਆਂ ਨਹੀਂ ਇਹ, ਹਾਂ ਜਵਾਕਾਂ ਦਾ ਸਮਾਨ ਆ, ਪੂਰਾ ਵਧੀਆ ਸਮਾਨ ਹੋਊਗਾ।
ਇਹ ਜਵਾਕਾਂ ਵਾਲੀਆਂ ਪੰਜ ਸੌ ਦੀਆਂ ਤਿੰਨ।
ਪੰਜ ਸੌ ਦੀਆਂ ਤਿੰਨ ਹੀ
ਯਾਰ ਫਿਰ ਇਹ ਸਮਾਈ ਸਮੂਈ ਕਿੱਥੋਂ, ਇੰਨਾ ਸਸਤਾ ਕੰਮ ਕਿਵੇਂ ਆ?
ਕਮਾਈ ਬਸ ਇਹਦਾ ਜਿੰਨਾ ਬਈ ਐ ਸਮਝ ਲਓ ਵੀ ਨੋ ਪ੍ਰੋਫਿਟ ਤੇ ਨੋ ਲੋਸ ਬਾਈ। ਬਾਜ਼ਾਰ ਦੇ ਵਿੱਚ ਮੰਦਾ ਬਹੁਤ ਚੱਲੀ ਜਾਂਦਾਗਾ, ਆਨਲਾਈਨ ਨੇ ਸਾਰੇ ਬਾਜ਼ਾਰ ਦੇ ਵਿੱਚ ਤੁਹਾਨੂੰ ਪਤਾ ਹੀ ਹੈ ਸੋਨੀ ਸੁਣਾ ਹੋਈ ਪਈ ਆ। ਆਹ ਟੀ-ਸ਼ਰਟਾਂ ਨੇ ਵੱਡੀਆਂ ਜੀ, ਹਜ਼ਾਰ ਦੀਆਂ ਛੇ, ਐ ਸਾਰਾ ਡੱਬਾ ਪੈਕਿੰਗ ਮਾਲ ਆਉਂਦਾ। ਇੱਕ ਤੁਹਾਨੂੰ ਹੋਰ ਚੀਜ਼ ਦੱਸ ਦਈਏ, ਜਿੰਨੇ ਵੀ ਬੰਦਿਆਂ ਨੇ ਤੀਰਥ ਯਾਤਰਾ ਤੇ ਜਾਣਾ ਚਾਹੁੰਦੇ ਨੇ ਉਹਨਾਂ ਵਾਸਤੇ ਸਾਡੇ ਕੋਲ ਟਰੈਕ ਸੂਟ ਦੀ ਸੁਵਿਧਾ ਹੈਗੀ ਆ। ਦਿਖਾਈ, ਨੈਟ ਲੱਗੀ ਹੋਈ ਅੰਦਰ। ਆ ਲਓ,
ਨੈਟ ਆ ਦੇਖੋ ਕੀ ਕਰਕੇ ਨੈਟ ਲੱਗਿਆ ਹੋਇਆ ਯਾਰ, ਆ ਦੇਖੋ
ਆਹ ਪੰਦਰਾਂ ਸੌ ਰੁਪਏ ਤਿੰਨ ਮਿਲਣਗੇ ਬਾਈ ਮੋਟੇ ਕੱਪੜੇ। ਚੱਲੋ ਗਰਮ ਗਰਮ ਕੱਪੜਾ ਪੰਦਰਾਂ ਸੌ ਤਿੰਨ।
ਆਹ ਪੰਦਰਾਂ ਸੌ ਤਿੰਨ।
ਸਾਡੀ ਵੀਡੀਓ ਪੂਰੇ ਪੰਜਾਬ 'ਚ, ਹਰਿਆਣੇ 'ਚ, ਰਾਜਸਥਾਨ ਤੋਂ ਲੋਕ ਸਾਡੇ ਕੋਲ ਟਰੈਕ ਸੂਟ ਹੀ ਲੈਣ ਆਉਂਦੇ ਸਪੈਸ਼ਲ ਠੰਡ ਦੇ ਵਿੱਚ।
ਨਹੀਂ ਯਾਰ, ਆਹ ਪੰਜ ਸੌ ਰੁਪਏ ਦਾ,
ਹਾਂਜੀ, ਇਹ ਪੰਦਰਾਂ ਸੌ ਦੇ ਆ, ਪੰਦਰਾਂ ਸੌ ਤਿੰਨ ਆ, ਦੋ ਹਜ਼ਾਰ ਦੇ ਤਿੰਨ ਆ ਬਾਈ।
ਇਹ ਦੋ ਹਜ਼ਾਰ ਦੇ ਤਿੰਨ ਨੇ
ਤਿੰਨ ਸੈੱਟ ਪੈ ਗਏ ਆ, ਪੰਦਰਾਂ ਸੌ ਦੇ ਤਿੰਨ ਸੈੱਟ ਪੈ ਗਏ, ਦੋ ਕੁਆਲਿਟੀਆਂ ਦੇ ਟਰੈਕ ਸੂਟ ਆਪਾਂ
ਆਦਾ ਯਾਰ। ਬਾਕੀ ਤੁਸੀਂ ਵੱਡੇ ਸ਼ੋਰੂਮ ਤੇ ਲੈਣ ਵਗ ਜਾਓ, ਘੱਟੋ ਘੱਟ ਪੰਜ ਹਜ਼ਾਰ ਤੋਂ ਘੱਟ ਟਰੈਕ ਸ਼ੂਟ ਨਹੀਂ ਹੁੰਦਾ ਜਿਹੜੇ ਹਿਸਾਬ ਦਾ ਹੈਵੀ ਟਰੈਕ ਸ਼ੂਟ ਆ।
ਆ। ਆ ਲੋ ਜੀ, ਆਹ ਕੋਟੀਆਂ ਨੇ ਬਾਈ ਪੰਦਰਾਂ ਸੌ ਦੀਆਂ ਤਿੰਨ। ਜੇ ਕਿਸੇ ਨੇ ਬਾਹਰ ਕੈਨੇਡਾ ਕਨੂਡਾ ਚੱਲੇ ਜਾਣਾ, ਤੁਹਾਨੂੰ ਪਤਾ ਸਾਰਾ ਮੁਲਕ ਹੀ ਬਾਹਰ ਨੂੰ ਜਾਈ ਜਾਂਦਾਗਾ।
ਅੱਛਾ,
ਆ ਪੰਦਰਾਂ ਸੌ ਦੀਆਂ ਤਿੰਨ ਕੋਟੀਆਂ ਦੇ ਰਹੇ ਆ ਬਾਈ ਆਪਾਂ, ਪੂਰੀਆਂ ਵਧੀਆ, ਪੂਰਾ ਵਧੀਆ ਸਟਾਕ ਹੋਊਗਾ, ਫਰੈਸ਼ ਸਟਾਕ ਹੋਊਗਾ, ਭਾਵੇਂ ਤੇ ਗਰਮੀ ਦੇ ਕੱਪੜੇ ਲੈ ਲਓ।
ਤੇ ਬਾਈ ਵੀਡੀਓ ਸ਼ੇਅਰ ਕਰਕੇ ਆਜੋ, ਬਾਈ ਕਹਿੰਦਾ ਟੀ-ਸ਼ਰਟ ਫ੍ਰੀ ਆ।
ਹਾਂਜੀ ਹਾਂਜੀ, ਕੋਈ ਜਾਕਟ ਵਗੈਰਾ ਲੈਣੀ ਹੈ, ਜਾਕਟਾਂ ਦਾ ਸਟਾਕ ਵੀ ਆਪਣੇ ਕੋਲੇ ਬਹੁਤ ਹੈ। ਯਾਲੋ ਜਾਕਟਾਂ ਪੂਰੀਆਂ ਘੈਂਟ।
ਜਾਟਣਾ ਹਜੇ ਠੰਡ ਵਾਲੀ ਆ, ਗਰਮੀ ਵਾਲੀ ਆ।
ਨਹੀਂ ਨਹੀਂ ਗਰਮੀ ਬਾਈ ਬਾਹਰ ਵਾਲੇ ਬੰਦੇ ਲੈ ਕੇ ਜਾਈ ਜਾਂਦੇ ਜਿਹੜੇ ਬਾਹਰ ਚੱਲੇ ਨੇ ਨਾ, ਆ ਉਹਨਾਂ ਵਾਸਤੇ ਵੀਡੀਓ ਬਾਈ।
ਅੱਛਾ, ਕਿੰਨੇ ਦੀ ਆ ਇਹ?
ਇਹ ਪੱਚੀ ਸੌ ਦੀਆਂ ਤਿੰਨ ਜਾਕਟਾਂ ਵੀਰੇ, ਫਰੈਸ਼ ਨਵੀਆਂ, ਪੱਚੀ ਸੌ ਦੀਆਂ ਤਿੰਨ ਜਾਕਟਾਂ ਮਿਲਣੀਆਂ, ਇੱਕ ਇੱਕ ਮਿਲਦੀ ਹੈ ਬਾਈ ਪੱਚੀ ਸੌ ਦੀ, ਆਪਾਂ ਤਿੰਨ ਦਿੰਦੇ ਆ ਪੱਚੀ ਸੌ ਦੀਆਂ।
ਨਵੀਆਂ ਫਰੈਸ਼। ਹਾਂ, ਇਹ ਤਾਂ ਗੱਲ ਹੈ ਭਰਾ ਮੇਰੇ।
ਠੀਕ ਹੈ ਨਾ, ਕੁਆਲਿਟੀ ਹੈਗੀ ਆਪਣੇ ਕੋਲ ਹੀ, ਕੋਈ ਐ ਨਹੀਂ ਕੁਆਲਿਟੀ।
ਤੇ ਵੀਡੀਓ ਦੱਬ ਕੇ ਸ਼ੇਅਰ ਕਰ ਦਿਓ। ਰਾਮਪੁਰੇ ਬਾਈ ਬੱਸ ਸਟੈਂਡ ਤੇ ਚੌਂਕੀ, ਰੇਲਵੇ ਚੌਂਕੀ ਨੇੜੇ ਆ ਤੇ ਬਾਲਾ ਜੀ ਗਾਰਮੈਂਟ ਵਾਲੇ ਆ, ਕਹਿੰਦੇ ਮੁੰਡੇ ਨੇ ਅੱਗ ਲਾ ਰੱਖੀ ਆ, ਜਰੂਰ ਉੱਥੇ ਗੇੜਾ ਮਾਰਿਓ।
ਤੇ ਇੱਕ ਗੱਲ ਹੋਰ ਵੀ ਕਹਿ ਦਿੰਦੇ ਬਾਈ, ਜੇ ਕਿਸੇ ਨੇ ਵੇਚਣ ਵਾਸਤੇ ਵੀ ਸਮਾਨ ਲੈਣਾ, ਉਹ ਵੀ ਆਪਣੇ ਨਾਲ ਬੰਦਾ ਕੰਟੈਕਟ ਕਰ ਸਕਦਾ ਹੈਗਾ।
ਉਹ ਵੀ ਕਨੈਕਟ ਕਰ ਸਕਦਾ।
ਹਾਂ, ਉਹ ਵੀ ਕੰਟੈਕਟ ਕਰ ਸਕਦਾ, ਉਹਨੂੰ ਵੀ ਪੂਰਾ ਫਾਇਦਾ ਕਰਕੇ ਦੇਵਾਂਗੇ ਆਪਾਂ।
ਠੀਕ ਹੈ ਜੀ, ਧੰਨਵਾਦ ਜੀ।
ਧੰਨਵਾਦ ਜੀ।